ਰਾਜਾ ਰਾਜ ਸਿੰਘ ਨੇ ਆਪਣੇ ਵਿਚਾਰ ਰੱਖਣੇ।
ਪਰਮ ਸਤਿਕਾਰਯੋਗ ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀਆਂ ਹੀ ਸ਼ਖਸੀਅਤਾਂ ਇੱਥੇ ਬਿਰਾਜਮਾਨ ਨੇ। ਮੈਂ ਸਿਰਫ ਦੋ ਗੱਲਾਂ ਕਰਕੇ ਹੀ ਆਪਣੀ ਗੱਲ ਸਮਾਪਤ ਕਰ ਦੇਣੀ ਹੈ ਕਿ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਵਾਸਤੇ ਅੱਜ ਸਭ ਤੋਂ ਵੱਡਾ ਖੁਸ਼ੀ ਦਾ ਦਿਨ ਹੈ। ਇਹ ਮੈਂ ਸਾਂਝ ਪਾਉਣਾ ਚਾਹੁੰਦਾ ਆਪ ਜੀ ਨਾਲ। ਉਹ ਖੁਸ਼ੀ ਦਾ ਦਿਨ ਇਸ ਕਰਕੇ ਹੈ ਕਿ ਉਹਨਾਂ ਦੇ ਮਨ 'ਚ ਇੱਕੋ ਹੀ ਗੱਲ, ਜਦੋਂ ਵੀ ਮੁਲਾਕਾਤ ਤੇ ਜਾਂਦੇ ਆ, ਇੱਕੋ ਹੀ ਗੱਲ ਉਹ ਕਰਦੇ ਨੇ ਕਿ ਪੰਥ ਇਕੱਠਾ ਹੋਵੇ, ਪੰਥ ਇਕੱਠਾ ਹੋਵੇ। ਜਦੋਂ ਤੁਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਕਿਸੇ ਪਾਸੇ ਨੂੰ ਤੁਰ ਪਏ ਤੇ ਫਿਰ ਨੈਗੇਟਿਵ ਇੰਡੀਆ ਦੀ ਕੋਈ ਗੱਲ ਨਹੀਂ, ਢਹਿੰਦੀ ਕਲਾ ਦੀ ਆਪਾਂ ਕਿਤੇ ਵੀ ਕੋਈ ਗੱਲ ਨਹੀਂ ਕਰਨੀ। ਜਿੱਥੇ ਵੀ ਗੱਲ ਕਰਨੀ ਚੜ੍ਹਦੀ ਕਲਾ ਦੀ। ਬੱਤੀ ਸਾਲ ਤੋਂ ਜਿਹੜਾ ਜੇਲ੍ਹ 'ਚ ਬੈਠਾ ਹੋਵੇ ਕਲਗੀਧਰ ਪਾਤਸ਼ਾਹ ਦਾ ਪੁੱਤਰ, ਉਹਨੇ ਕਦੀ ਢਹਿੰਦੀ ਕਲਾ ਦੀ ਗੱਲ ਨਹੀਂ ਕੀਤੀ। ਉਹ ਜਦੋਂ ਵੀ ਜਾਈਏ ਇੱਕੋ ਗੱਲ ਕਰਦਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਕੇ, ਇਹ ਹੁਣੇ ਹੀ ਮੈਸੇਜ ਬਾਰ-ਬਾਰ ਦਿੱਤਾ ਜਾ ਰਿਹਾ ਹੈ ਕਿ ਘਰ ਘਰ ਪਹੁੰਚਣੀ ਚਾਹੀਦੀ ਹੈ ਗੱਲ। ਇਹ ਘਰ ਘਰ ਜਿਹੜੀ ਪਹੁੰਚਣ ਵਾਲੀ ਗੱਲ ਹੈ, ਇਹ ਬਹੁਤ ਜ਼ਰੂਰੀ ਆ। ਉਹਦੀ ਮੈਂ ਇੱਕ ਉਦਾਹਰਨ ਦੇ ਕੇ ਆਪਣੀ ਗੱਲ ਨੂੰ ਸਮਾਪਤ ਕਰ ਦੇਣਾ। ਜਥੇਦਾਰ ਜੀ ਵੱਲੋਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਮੈਂ ਜਿਹੜੀ ਗੱਲ ਕਰਨਾ ਚਾਹੁੰਦਾ, ਇੱਥੇ ਇਕਬਾਲ ਸਿੰਘ ਜੀ ਬੈਠੇ ਨੇ, ਕੱਲ੍ਹ ਮੁਲਾਕਾਤ ਕਰਕੇ ਆਏ। ਇੱਕ ਰਕੇਸ਼ ਕੁਮਾਰ, ਦੇਖੋ ਗੱਲ ਨੂੰ ਬੜੇ ਧਿਆਨ ਨਾਲ ਸੁਣਨਾ। ਰਕੇਸ਼ ਕੁਮਾਰ ਮੰਡੋਲੀ ਜੇਲ੍ਹ ਦੇ ਵਿੱਚ ਬੰਦ ਹੈ, ਕੈਦੀ। ਉਹਨੇ ਮਰਡਰ ਕੀਤਾ, ਜੋ ਵੀ ਇਹ ਕਿਸ ਸਜ਼ਾ ਕਰਕੇ ਉਹ ਕੈਦ ਕੱਟ ਰਿਹਾ। ਉਹਦੇ ਘਰ ਵਾਲੀ ਉਹਦੀ ਮੁਲਾਕਾਤ ਤੇ ਜਾਂਦੀ, ਰਕੇਸ਼ ਕੁਮਾਰ ਦੇ ਘਰ ਵਾਲੀ ਮੁਲਾਕਾਤ ਤੇ ਜਾਂਦੀ ਏ। ਉਹ ਜਥੇਦਾਰ ਜੀ ਨੂੰ ਬੇਨਤੀ ਕਰਦੀ ਏ, ਉਹਨੇ ਲਾ ਕੀਤਾ, ਉਹ ਬੱਚੀ ਨੇ ਲਾ ਕੀਤਾ। ਉਹ ਜਥੇਦਾਰ ਜੀ ਨੂੰ ਬੇਨਤੀ ਕਰਦੀ ਏ ਕਿ ਜਥੇਦਾਰ ਜੀ, ਮੈਨੂੰ ਪ੍ਰੈਕਟਿਸ ਵਾਸਤੇ ਕਿਸੇ ਵਕੀਲ ਦੇ ਨਾਲ। ਤੇ ਜਦੋਂ ਇਕਬਾਲ ਸਿੰਘ ਜੀ ਇੱਥੇ ਬੈਠੇ ਨੇ, ਨਾਲ ਆਏ ਨੇ ਦਿੱਲੀਓਂ, ਇਕਬਾਲ ਸਿੰਘ ਜੀ ਨੂੰ ਜਥੇਦਾਰ ਜੀ ਨੇ ਕਿਹਾ ਕਿ ਤੁਸੀਂ ਇਹ ਨੰਬਰ ਇਕਬਾਲ ਸਿੰਘ ਜੀ ਦਾ ਨੋਟ ਕਰ ਲਓ, ਮੈਂ ਇਕਬਾਲ ਸਿੰਘ ਜੀ ਨੂੰ ਕਹਿਤਾ ਤੁਹਾਡਾ ਇਹ ਕੰਮ ਹੋ ਜਾਏਗਾ। ਇਕਬਾਲ ਸਿੰਘ ਜੀ ਦਾ ਨੰਬਰ ਨੌਂ ਤਿੰਨ ਇੱਕ ਦੋ ਦੋ ਪੰਜ ਜ਼ੀਰੋ ਜ਼ੀਰੋ ਇੱਕ ਸੱਤ ਹੈ। ਦੇਖੋ, ਕਰਤੇ ਦੀਆਂ ਖੇਡਾਂ ਕਰਤਾ ਹੀ ਜਾਣੇ। ਜਿਹੜੇ ਉਹ ਅੰਦਰ ਬੈਠੇ ਨੇ, ਮਤ ਜਾਣੋ ਉਹ ਇਕੱਲੇ ਜੇ, ਉਹਨਾਂ ਨਾਲ ਕਲਗੀਧਰ ਪਾਤਸ਼ਾਹ ਬੈਠੇ ਜੇ। ਉਹ ਕਲਗੀਧਰ ਪਾਤਸ਼ਾਹ ਦੀ ਗੋਦ ਦਾ ਨਿੱਘ ਮਾਣਦੇ ਜੇ। ਉਹ ਉਹ ਜਦੋਂ ਉਹਨੂੰ ਨੰਬਰ ਦਿੱਤਾ ਜਾਂਦਾ ਬੀਬੀ ਨੂੰ, ਉਹ ਬੀਬੀ ਆਪਣੇ ਘਰ ਜਾ ਕੇ ਨੰਬਰ ਮਿਲਾਉਂਦੀ ਏ ਨੌਂ ਤਿੰਨ ਇੱਕ ਦੋ ਦੋ ਉਹ ਆਪਣਾ ਤਰਾਨਵੇਂ ਇੱਕ ਸੌ ਬਾਈ ਦੀ ਜਗ੍ਹਾ ਅੱਗੇ ਜਿਹੜਾ ਡਬਲ ਟੂ ਵਾਲਾ ਉੱਥੇ ਚੌਕਾ ਲੱਗ ਜਾਂਦਾ ਹੈ, ਬਾਕੀ ਸੇਮ ਨੰਬਰ। ਉਹ ਘੰਟੀ ਇੱਥੇ ਪੰਜਾਬ 'ਚ ਕਿਤੇ ਤੇ ਵੱਜ ਜਾਂਦੀ ਹੈ। ਉਹ ਉਹ ਉਸ ਨੂੰ ਉਹ ਬੀਬੀ ਨਹੀਂ ਜਾਣਦੀ, ਉਸ ਜਿਹਦੇ ਨੰਬਰ ਮਿਲਦਾ ਹੈ ਉਸ ਨੂੰ ਉਹ ਬੀਬੀ ਨਹੀਂ ਜਾਣਦੀ। ਕਹਿੰਦੇ ਇਕਬਾਲ ਸਿੰਘ ਜੀ, ਮੈਂ ਜਥੇਦਾਰ ਜਗਤਾਰ ਸਿੰਘ ਜੀ ਹਲਵਾਰਾ ਜੀ ਨੂੰ ਮੈਂ ਮਿਲ ਕੇ ਆਈ, ਉਹਨਾਂ ਨੇ ਕੰਮ ਕਿਹਾ ਸੀ। ਤੇ ਉਹ ਅੱਗੋਂ ਸ਼ਖਸ ਕੀ ਕਹਿ ਰਿਹਾ, ਪੰਜਾਬ ਦਾ ਗੁਰੂ ਕਾ ਪਿਆਰਾ ਗੁਰੂ ਨਾਨਕ ਦਾ ਸਿੱਖ, ਉਹ ਕੋਈ ਹੋਵੇ, ਉਹ ਸਹਿਜਧਾਰੀ ਹੋਵੇ, ਮੈਂ ਕਹਿੰਦਾ ਸਦਕੇ ਜਾਈਏ, ਉਹਦੇ ਚਰਨਾਂ ਤੋਂ ਬਲਿਹਾਰ ਜਾਈਏ। ਉਹ ਕਹਿੰਦਾ ਬੇਟਾ ਤੁਸੀਂ ਜਿਨ੍ਹਾਂ ਦਾ ਨਾਮ ਲਿਆ, ਇਕਬਾਲ ਸਿੰਘ ਨਹੀਂ ਮੈਂ ਬੋਲ ਰਿਹਾ, ਪਰ ਲੇਕਿਨ ਤੁਸੀਂ ਕੰਮ ਦੱਸੋ, ਤੁਹਾਡਾ ਕੰਮ ਹੋ ਗਿਆ। ਗੱਲ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਉਹ ਘਰ ਘਰ ਸੁਨੇਹਾ ਪਹੁੰਚਿਆ। ਇੱਥੇ ਜਦੋਂ ਪਹਿਲੇ ਦਿਨ ਪ੍ਰਕਾਸ਼ ਕੀਤਾ ਗਿਆ ਸੀ ਤਾਂ ਮੇਰੇ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਸੀ। ਹੁਕਮਨਾਮਾ ਸਾਹਿਬ ਪਤਾ ਕੀ ਆਇਆ ਸੀ? ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੇ ਵਸ ਹੈ ਕਾਮਧੇਨਾ। ਉਹ ਜਿਹੜੀ ਕਾਮਧੇਨ ਗਊ ਹੈ ਉਹ ਵੀ ਉਹਦੇ ਵਾਸਤੇ ਚ, ਜਾ ਕੇ ਵਸ ਹੈ ਕਾਮਧੇਨਾ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਾਲਤ ਪਲਤ ਮੁਖ ਉਜਲ ਹੋਈ। ਉਹ ਗੁਰੂ ਕੇ ਪਿਆਰੇ ਜਿਹੜੇ ਜੇਲ੍ਹ 'ਚ ਬੈਠੇ ਨੇ ਨਾ, ਉਹਦੇ ਨਾਲ ਕਲਗੀਧਰ ਪਾਤਸ਼ਾਹ ਬਿਰਾਜਮਾਨ ਨੇ, ਉਹਨਾਂ ਦੀਆਂ ਅਸੀਸਾਂ, ਗੁਰੂ ਸਾਹਿਬ ਦਾ ਆਸ਼ੀਰਵਾਦ ਉਹਨਾਂ ਦੇ ਨਾਲ ਜੋ ਚੜ੍ਹਦੀ ਕਲਾ 'ਚ ਨੇ। ਮੈਂ ਇੱਕੋ ਹੀ ਗੱਲ ਕਰਕੇ ਆਪਣੀ ਗੱਲ ਦੀ ਸਮਾਪਤੀ ਕਰ ਰਿਹਾ ਕਿ ਭਾਈ ਢਹਿੰਦੀ ਕਲਾ ਦੀ ਗੱਲ ਤੇ ਹੁਣ ਕੋਈ ਬਚਦੀ ਨਹੀਂ। ਆਪਾਂ ਆਹ ਜਿਹੜਾ ਸੁਨੇਹਾ ਜਥੇਦਾਰ ਜੀ ਦੀ ਮਨ ਦੀ ਇੱਛਾ ਸੀ ਕਿ ਸਾਰਾ ਪੰਥ ਇਕੱਠਾ ਹੋਵੇ, ਇੱਥੇ ਮਜ਼ਦੂਰ ਸੰਘ, ਜਥੇਬੰਦੀਆਂ, ਰਾਜੇਵਾਲ ਸਾਹਿਬ, ਮੈਂ ਕਾਫੀ ਸਮਾਂ ਪਹਿਲਾਂ ਆਪਣਾ ਆਪਣਾ ਰਾਮ ਰਾਮ ਖੇੜਾ ਜੀ, ਆਪਣਾ ਰਾਮਪੁਰ ਖੇੜਾ, ਉੱਥੇ ਮੀਟਿੰਗ ਹੋਈ ਸੀ ਤੇ ਉੱਥੇ ਮੀਟਿੰਗ ਦੇ ਵਿੱਚ ਸੇਵਾ ਸਿੰਘ ਜੀ ਮਹਾਂਪੁਰਖ ਬੈਠੇ ਨੇ। ਅਸੀਂ ਮੈਂ ਉੱਥੇ ਇੱਕ ਗੱਲ ਕਹੀ ਸੀ ਕਿ ਅਸੀਂ ਦਿੱਲੀ ਦੇ ਵਿੱਚ ਬੈਨਰ ਲੈ ਕੇ ਨਾ ਤੇ ਸੰਵਿਧਾਨ ਇਹ ਕਹਿੰਦਾ ਹੈ ਬੰਦੀ ਸਿੰਘ ਰਿਹਾ ਕਰੋ, ਕੋਈ ਅਸੀਂ ਕੋਈ ਜ਼ੁਲਮ ਤੇ ਨਹੀਂ ਕਰ ਰਹੇ ਨਾ ਰਾਜੇਵਾਲ ਸਾਹਿਬ, ਸੰਵਿਧਾਨ ਇਹ ਕਹਿੰਦਾ ਹੈ ਬੰਦੀ ਸਿੰਘ ਰਿਹਾ ਕਰੋ। ਤੇ ਉੱਥੇ ਇਹ ਰਾਮਖੇੜੇ ਇੱਕ ਸਿੰਘ ਨੇ ਬਚਨ ਕਹੇ ਸੀ, ਭਾਈ ਦਿੱਲੀ ਦੇ ਵਿੱਚ ਕੋਈ ਤੁਹਾਡੇ ਹੁੰਗਾਰਾ ਨਹੀਂ, ਪਰ ਮੈਂ ਉੱਥੇ ਉਦਾਹਰਨ ਦਿੱਤੀ ਸੀ, ਬੈਠੇ ਨੇ ਮਹਾਂਪੁਰਖ, ਮੈਂ ਉੱਥੇ ਕਿਹਾ ਸੀ ਜੰਗਲ 'ਚ ਅੱਗ ਲੱਗੀ ਸੀ ਨਾ ਤੇ ਚਿੜੀ ਜਿਹੜੀ ਸੀ ਨਾ ਉਹ ਚੁੰਝ ਭਰ ਭਰ ਕੇ ਤੇ ਉੱਥੇ ਪਾਣੀ ਪਾਉਂਦੀ ਸੀ, ਤੇ ਉਹਨੂੰ ਚਿੜੀ ਨੂੰ ਪੁੱਛਿਆ ਸੀ ਕਿ ਭਾਈ ਤੇਰੇ ਚੋਂ ਚੁੰਝ ਭਰ ਕੇ ਪਾਣੀ ਪਾਉਣ ਨਾਲ ਅੱਗ ਤੇ ਨਹੀਂ ਬੁਝਣੀ, ਪਰ ਕਹਿੰਦੇ ਜਦੋਂ ਵੀ ਇਤਿਹਾਸ ਲਿਖਿਆ ਜਾਏਗਾ ਤੇ ਚਿੜੀ ਦਾ ਜ਼ਿਕਰ ਜ਼ਰੂਰ ਆਏਗਾ। ਭੁੱਲਾਂ ਚੁੱਕਾਂ ਦੀ ਮਾਫੀ, ਚੜ੍ਹਦੀ ਕਲਾ ਚ ਰਹੋ। ਬਸ ਇਹੋ ਹੀ ਬੇਨਤੀ ਹੈ ਕਿ ਉਹ ਮਹਾਨ ਸ਼ਖਸੀਅਤਾਂ ਜਿਹੜੀਆਂ ਜੇਲ੍ਹ 'ਚ ਬੈਠੀਆਂ ਨੇ, ਔਰ ਆਹ ਜਿਹੜੀ ਗੱਲ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੀ ਹੈ ਨਾ, ਇਹਦੇ ਨਾਲ ਕੋਈ ਕੰਪਰੋਮਾਈਜ਼ ਅਸੀਂ ਨਹੀਂ ਕਰਨਾ।
ਕਿਉਂ? ਗੁਰੂ ਗ੍ਰੰਥ ਹੈ ਤੇ ਪੰਥ ਹੈ। ਜੇ ਗੁਰੂ ਗ੍ਰੰਥ ਨਹੀਂ ਤੇ ਕਾਹਦਾ ਪੰਥ ਹੈ? ਤੇ ਆਪਾਂ ਇਸ ਨਾਲ ਕੋਈ ਆਪਾਂ ਕੰਪਰੋਮਾਈਜ਼ ਨਹੀਂ ਕਰਨਾ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।